ਵਾਲੇ ਬੱਚਿਆਂ ਨੂੰ ਬੜਾ ਇਹਦੇ ਚੋਂ ਸਿੱਖਿਆ ਮਿਲਦੀ ਹੈ ਕਿ ਮੈਂ ਵੀ ਇਹਨਾਂ ਵਾਂਗੂ ਖੇਡਿਆ ਕਰੂੰਗਾ, ਗੋਲ ਕਰਿਆ ਕਰੂੰਗਾ, ਮੈਨੂੰ ਵੀ ਇਨਾਮ ਮਿਲਣਗੇ, ਮੈਨੂੰ ਵੀ ਲੋਕ ਆ ਕੇ ਆਟੋਗ੍ਰਾਫ ਮੇਰੇ ਤੋਂ ਲੈਣਗੇ। ਸੋ ਬੱਚਿਆਂ ਨੂੰ ਬਹੁਤ ਇੱਕ, ਜਿਵੇਂ ਆਪਾਂ ਕਹਿੰਦੇ ਕਿ ਜੋਤ ਤੋਂ ਜੋਤ ਜਗਦੀ ਹੈ, ਇੱਕ ਜਿਹੜੀ ਚਿਣਗ ਮਿਲਦੀ ਹੈ ਕਿ ਮੈਂ ਵੀ ਕੁਝ ਕਰਨਾ ਹੈ। ਸੋ ਬੜੀ ਵਧੀਆ ਕਮੈਂਟਰੀ ਨਾਲ ਨਾਲ ਕਰ ਰਹੇ ਸੀਗੇ ਕਿ ਖੇਡਾਂ ਜਿਹੜੀਆਂ ਨੇ ਉਹ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਤਿੰਨ ਸਾਲ ਤੋਂ। ਉਹਦੇ ਵਿੱਚ ਬਹੁਤ ਸਾਰੇ ਹਰ ਇੱਕ ਉਮਰ ਦਾ, ਹਰ ਇੱਕ ਵਰਗ ਦਾ ਜਿਹੜਾ ਖਿਡਾਰੀ ਖੇਡ ਰਿਹਾ। ਕਈ ਵਾਰੀ ਇੱਕੋ ਪਰਿਵਾਰ ਦੀਆਂ ਤਿੰਨ ਤਿੰਨ ਪੀੜ੍ਹੀਆਂ, ਪੋਤਾ ਵੀ ਖੇਡਦਾ, ਦਾਦਾ ਵੀ ਤੇ ਬਾਪੂ ਵੀ, ਆਪਣੇ ਆਪਣੇ ਉਮਰ ਦੇ ਵਰਗ ਦੇ ਵਿੱਚ। ਸੋ ਉਹਦੇ ਨਾਲ ਖੇਡਾਂ ਨੂੰ ਉਤਸ਼ਾਹਤ ਜਿਹੜਾ ਮਿਲਦਾ। ਨਾਲ ਇਹ ਹੈ ਕਿ ਅੱਜ ਜਿਹੜਾ ਕਲੰਕ ਜਿਹੜਾ ਪੰਜਾਬ ਦੇ ਸਿਰ ਤੇ ਨਸ਼ਿਆਂ ਵਾਲਾ ਲੱਗਦਾ, ਉਹ ਉਹਦਾ ਸਭ ਤੋਂ ਵੱਡਾ ਬਦਲ ਕਹਿ ਲਓ ਜਾਂ ਉਹਦੀ ਕਾਟ ਕਹਿ ਲਓ, ਉਹ ਆ ਖੇਡਾਂ ਹੀ ਨੇ। ਇੱਥੇ ਜਦੋਂ ਗਰਾਊਂਡ 'ਚ ਆਉਂਦੇ ਆ ਪਲੇਅਰ, ਉਹ ਆਪਦੇ ਸਰੀਰ ਵੱਲ ਧਿਆਨ ਦਿੰਦੇ ਆ, ਆਪਦੀ ਫਿਟਨੈਸ ਵੱਲ ਧਿਆਨ ਦਿੰਦੇ, ਉਹਨਾਂ ਦਾ ਇੱਧਰ ਉੱਧਰੋਂ ਧਿਆਨ ਭਟਕਦਾ ਜਿਹੜਾ ਉਹ ਸ਼ਾਂਤ ਹੁੰਦਾ, ਕੋਈ ਲੜਾਈਆਂ ਪੜਾਈਆਂ 'ਚ ਨਹੀਂ ਪੈਂਦੇ, ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਦੇ ਆ। ਦੋਨੇ ਟੀਮਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ। ਜਿੱਤ ਹਾਰ ਚੱਲਦੀ ਰਹਿੰਦੀ ਹੈ ਵੀਰੇ, ਕੋਈ ਟੀਮ ਇਸ ਗਰਾਊਂਡ 'ਚ ਹਾਰ ਜਾਂਦੀ ਹੈ, ਅਗਲੇ 'ਚ ਜਿੱਤ ਜਾਂਦੀ ਹੈ। ਫਸਟ ਆਉਣ ਵਾਲਾ ਜਿਹੜਾ ਬੜੀ ਜਲਦੀ ਆਪਾਂ ਨੂੰ ਪਤਾ ਲੱਗ ਜੂਗਾ। ਜਿਹੜਾ ਫਸਟ ਆਉਣਗੇ, ਪਹਿਲੇ ਨੰਬਰ ਤੇ ਆਉਣਗੇ, ਉਹਨਾਂ ਨੂੰ ਮੈਂ ਪਹਿਲੀ ਐਡਵਾਂਸ 'ਚ ਵਧਾਈ ਦੇ ਦਿੰਦਾ, ਪਰ ਨਾਲ ਨਾਲ ਇੱਕ ਸਲਾਹ ਵੀ ਦੇ ਦਿੰਦਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਨਾ ਹੁੰਦੇ ਫਿਰ ਮੈਚ ਹੀ ਨਹੀਂ ਹੋਣਾ ਸੀ, ਫਿਰ ਮੁਕਾਬਲਾ ਹੀ ਨਹੀਂ ਹੋਣਾ ਸੀ। ਸੋ ਇਸ ਕਰਕੇ ਇਹ ਖੇਡਾਂ ਹੀ ਨੇ ਜਿਹਦੇ ਵਿੱਚ ਫਸਟ ਵਾਲਾ ਸੈਕੰਡ ਵਾਲੇ ਨਾਲ ਮੈਚ ਤੋਂ ਬਾਅਦ ਹੱਥ ਮਿਲਾਉਂਦਾ, ਹਾਰਨ ਵਾਲੇ ਨਾਲ ਹੱਥ ਮਿਲਾਇਆ ਜਾਂਦਾ। ਨਹੀਂ ਤਾਂ ਆਪਾਂ ਦੇਖਦੇ ਹਾਂ ਜੇ ਦੇਸ਼ਾਂ ਦਾ ਜੰਗ ਲੱਗ ਜਾਂਦੀ ਹੈ, ਉਹ ਹਾਰਨ ਤੋਂ ਬਾਅਦ ਕੋਈ ਇੱਕ ਮੁਲਕ ਹਾਰ ਜਾਂਦਾ, ਉਹ ਹੱਥ ਨਹੀਂ ਮਿਲਾਉਂਦੇ, ਉਹ ਕਹਿੰਦੇ ਬਦਲਾ ਲਵਾਂਗੇ ਜਦੋਂ ਦੁਬਾਰਾ ਟਾਈਮ ਮਿਲ ਗਿਆ। ਸੋ ਇੱਕ ਖੇਡਾਂ ਹੀ ਨੇ ਜਿਹਦੇ ਵਿੱਚ ਹਾਰਨ ਤੋਂ ਬਾਅਦ ਜਿੱਤਣ ਵਾਲੇ ਹਾਰਨ ਵਾਲਿਆਂ ਨੂੰ ਵਧਾਈ ਦਿੰਦੇ ਆ ਵੀ ਬਹੁਤ ਵਧੀਆ ਖੇਡੇ ਤੁਸੀਂ, ਹਾਰਡ ਲੱਕ। ਹਾਰਨ ਵਾਲੇ ਜਿੱਤਣ ਵਾਲਿਆਂ ਨੂੰ ਵਧਾਈ ਦਿੰਦੇ ਆ ਵੀ ਤੁਸੀਂ ਬਾਈ ਅੱਜ ਵਧੀਆ ਖੇਡੇ, ਸਾਡਾ ਦਿਨ ਨਹੀਂ ਸੀ, ਅੱਜ ਤੁਹਾਡਾ ਦਿਨ ਸੀ। ਸੋ ਇਹ ਬਹੁਤ ਇੱਕ ਵਧੀਆ ਮੈਨੂੰ ਅੱਜ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਅਸੀਂ ਲੈ ਕੇ ਫਿਰਦੇ ਹਾਂ, ਮੈਨੂੰ ਇਹ ਘੁੰਗਰਾਲੀ ਰਾਜਪੂਤਾਂ ਦੇ ਇਸ ਗਰਾਊਂਡ 'ਚ ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ ਔਰ ਉਮੀਦ ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ।
ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ, ਕੰਮ ਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ। ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, ਪੰਜਾਹ ਹਜ਼ਾਰ ਨੌਕਰੀਆਂ ਤਿੰਨ ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ ਐਸਡੀਐਮ ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਅੱਖਾਂ ਖੁਸ਼ੀ ਦੀ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਆ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ ਇੱਕ ਰੁਪਈਆ ਕਿਸੇ ਨੂੰ ਦੇਣਾ ਪੈ ਜਾਏ। ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? ਇੱਕ ਸੌ ਬਾਰਾਂ ਅੱਜ ਆ ਰਹੇ ਨੇ ਅੰਮ੍ਰਿਤਸਰ, ਇੱਕ ਸੌ ਬਾਰਾਂ। ਚਲੋ ਉਹਦੇ 'ਚ ਇਹ ਹੈ ਵੀ ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ, ਆਪਣੇ ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ, ਆਪਣੇ ਇਕੱਤੀ ਨੇ। ਔਰ ਉਹਦੇ ਵਿੱਚ ਉਨਾਨਵੇਂ ਉਨਾਨਵੇਂ ਸਕੂਲਾਂ 'ਚ ਇਹੀ ਨਹੀਂ ਪਤਾ ਲੱਗਦਾ, ਉਣਹੱਤਰ, ਉਨਾਨਵੇਂ, ਉਨਾਸੀ, ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ ਨੱਬੇ ਵਧੀਆ ਠੀਕ ਹੈ, ਇੱਕ ਘੱਟ ਨੱਬੇ ਉਹਦੇ 'ਚ ਬੰਦੇ ਨੇ ਇੱਕ ਸੌ ਬਾਰਾਂ ਚੋਂ, ਉਹਦੇ 'ਚ ਉਹਦੇ 'ਚ ਦਸ ਬੱਚੇ ਨੇ ਜੀ ਛੋਟੇ, ਤੇਈ ਉਹਦੇ ਵਿੱਚ ਲੇਡੀਜ਼ ਨੇ, ਤੇਈ ਉਹਦੇ ਚੋਂ ਚਾਰ ਛੋਟੀ ਛੋਟੀਆਂ ਬੱਚੀਆਂ ਨੇ। ਮਤਲਬ ਤੁਸੀਂ ਲਾ ਲਓ ਵੀ ਚੌਦਾਂ ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਸੋ ਇਸ ਕਰਕੇ ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ ਸੱਤਰ ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ। ਉਹ ਆ ਕੇ ਮੇਰੇ ਮੇਰੇ ਗਲ ਪੈ ਜਾਂਦੇ ਨੇ। ਬੀਜੇਪੀ ਵਾਲੇ ਕਹਿੰਦਾ, ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ ਭਗਵੰਤ ਮਾਨ ਕਰਕੇ ਗਏ ਨੇ ਇਹ, ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀ ਦਿੱਤੀਆਂ। ਤੇ ਫਿਰ ਗੁਜਰਾਤ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ ਤੀਹ ਸਾਲ ਤੋਂ ਮੋਦੀ ਹੋਈ ਹੈ। ਹੈ ਉਹੀ ਪੈ ਜਾਂਦੇ ਗੱਲ, ਗੱਲ ਨਹੀਂ ਬਾਤ ਨਹੀਂ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ।
ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਉਹਨਾਂ ਦਾ ਇਹੀ ਪੰਗਾ ਹੈ, ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਅਸੀਂ ਤੁਸੀਂ ਮੈਨੂੰ ਬਿਠਾ ਰੱਖਿਆ। ਆਹ ਦੁੱਖ ਹੈ ਬਸ, ਹੋਰ ਕੋਈ ਨਹੀਂ। ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ। ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ ਪੁੱਤ ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਵੀ ਭੋਲਾ ਵੀ ਮਰ ਜੇ। ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਉਹ ਇਹ ਇਹਨਾਂ ਦੀ ਹਾਲਤ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ। ਹੁਣ ਲੋਕ ਦੁਖੀ ਆਏ ਪਏ ਆ ਤੁਹਾਡੇ ਤੋਂ, ਤੁਸੀਂ ਬਥੇਰਾ ਦੁਖੀ ਕੀਤਾ, ਸਾਡੀਆਂ ਤਿੰਨ ਪੀੜ੍ਹੀਆਂ ਖਾ ਗਏ ਤੁਸੀਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਸਾਡੇ ਕੋਲੇ? ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ, ਆਪ ਹੀ ਆ ਤੁਹਾਡੇ ਵਰਗਾ। ਮੈਂ ਆ ਗਿਆ, ਇੱਥੇ ਆ ਗਿਆ, ਪੰਚਾਇਤ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਤੁਹਾਡੇ ਪਿੰਡ ਆਉਂਗਾ, ਆ ਆ ਗਿਆ ਮੈਂ, ਹੈਨਾ। ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ, ਹੈਨਾ। ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਗਏ ਹੀ ਨਹੀਂ ਕਿਤੇ, ਉਹ ਕਿਤੇ ਨਹੀਂ ਗਏ, ਹਰੇਕ ਥਾਂ ਤੇ ਕਹਿੰਦੇ ਨੇ ਪਹਿਲੀ ਵਾਰ ਆਇਆ। ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ? ਉਹਨਾਂ ਨੂੰ ਪਤਾ ਸੀ ਬਾਰੀ ਸਾਡੀ ਆ ਜਾਣੀ ਹੈ, ਪੰਜ ਸਾਲਾਂ ਬਾਅਦ ਅੱਕ ਕੇ ਲੋਕਾਂ ਨੇ ਇੱਧਰਲੇ ਪਾਸੇ ਨੂੰ ਆਉਣਾ, ਫੇਰ ਫੇਰ ਇੱਧਰ ਆਉਣਾ, ਫੇਰ ਐਂ ਚੱਲੀ ਜਾਂਦਾ ਸੀ। ਹੁਣ ਬਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ, ਚਲੋ ਫਿਰਦੇ ਰਹਿਣਾ, ਆਪਾਂ ਕੀ ਕਰਨਾ। ਸੋ ਮੈਂ ਇਸ ਗੱਲੋਂ ਤੁਹਾਨੂੰ ਫੇਰ ਇੱਕ ਵਾਰੀ ਵਧਾਈ ਦਿੰਦਾ ਕਿ ਇਹੋ ਜਿਹੇ ਟੂਰਨਾਮੈਂਟ, ਇਹੋ ਜਿਹੇ ਖੇਡਾਂ, ਇਹੋ ਜਿਹੇ ਮੌਕੇ ਬਹੁਤ ਆਉਣੇ ਚਾਹੀਦੇ ਆ ਪੰਜਾਬ ਵਾਸਤੇ ਖਾਸ ਤੌਰ ਤੇ। ਅੱਜ ਗਿਆਰਾਂ ਚੋਂ ਅੱਠ ਨੌ ਹਾਕੀ ਦੇ ਵਿੱਚ ਪੰਜਾਬ ਦੇ ਨੇ, ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਸ਼ਮਸ਼ੇਰ, ਸਾਰੇ ਮੈਂ ਜਾਣਦਾ ਸਾਰਿਆਂ ਨੂੰ। ਤੇ ਨੌ ਪਲੇਅਰ ਗਿਆਰਾਂ ਚੋਂ ਹਾਕੀ ਦੇ ਵਿੱਚ ਜਿਹੜੇ ਨੇ ਉਹ ਪੰਜਾਬ ਦੇ ਨੇ, ਨੌ ਚੋਂ ਪੰਜ ਇੱਕੋ ਹੀ ਪਿੰਡ ਦੇ ਨੇ। ਦੇਖੋ ਕਿੰਨਾ ਪਿੰਡ ਦੇ ਵਿੱਚ ਵਧੀਆ ਮਾਹੌਲ ਹੋਇਆ ਹੁੰਦਾ ਉਹ ਕਿ ਇੱਕ ਪਿੰਡ ਦੇ ਪੰਜ ਇੰਡੀਆ ਦੀ ਟੀਮ 'ਚ ਖੇਡਦੇ ਨੇ। ਉਸ ਪਿੰਡ 'ਚ ਜਦੋਂ ਮੈਚ ਹੁੰਦਾ ਹੋਣਾ, ਉਹ ਪਿੰਡ ਦੀ ਖੁਸ਼ੀ ਦਾ ਕੋਈ ਟਿਕਾਣਾ ਹੋਊਗਾ ਹੀ? ਕੋਈ ਟਿਕਾਣਾ ਨਹੀਂ ਹੋਣਾ। ਸੋ ਆਹ ਜਿਹੜਾ ਤੁਸੀਂ, ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਕੋਲੇ I S L ਵਾਲੇ ਆਏ ਸੀਗੇ, ਮੁੰਡੇ ਜਾਣਦੇ ਹੋਣਗੇ ਇਹ, ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ। ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ, ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈ ਪੀ ਐਲ ਚੱਲਦੀ ਹੈ, ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈ ਸੀ ਐਲ ਦੀਆਂ ਟੀਮਾਂ ਨੇ, ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ, ਵੀਹ ਲੱਖ ਰੁਪਈਆ ਇੱਕ ਮੈਚ ਦਾ। ਤੇ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ, ਆਪਾਂ ਇਹ ਵੀ ਵਿੱਚ ਕਰ ਦਈਏ ਉਹਦੇ। ਸੋ ਇਹ ਗਰਾਊਂਡ ਨੂੰ ਵੀ ਅਸੀਂ I S L ਦੇ ਵਿੱਚ ਅਸੀਂ ਕਰਦੇ ਹਾਂ। ਬੈਠਣ ਦਾ ਦੇਖੋ ਸਾਰਾ ਪ੍ਰਬੰਧ ਹੈ, ਹਨਾ।
ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ। ਅਸੀਂ ਕਿਹਾ, ਮੈਂ ਡੀ ਸਾਹਿਬ ਨੂੰ ਕਿ ਐਸ ਘੁੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ, ਇਹਨੂੰ ਵੀ ਇਹਦੇ ਵਿੱਚ ਕਰੋ ਤੇ ਆਈ ਸੀ ਐਲ 'ਚ ਸਾਡੇ ਮੁੰਡੇ ਜਾਣ, I S L 'ਚ ਸਾਡੇ ਮੁੰਡੇ ਖੇਡਣ, ਇੱਥੇ ਗਰਾਊਂਡ ਭਰਿਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ, ਲਾਈਟਾਂ ਹੈਗੀਆਂ, ਉਹ ਆਪ ਹੀ ਲਾ ਲੈਣਗੇ ਸਾਰਾ ਕੁਝ। ਉਹ ਕਹਿੰਦੇ ਸਾਡਾ ਕੰਮ ਹੈ ਇਹ। ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸਾਥੋਂ ਤੇ ਮਾਲਪੁਰ ਵਾਲਾ ਸਟੇਡੀਅਮ ਲਿਆ। ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ, ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ ਗੋਲੇ ਵਾਲੇ ਗੋਲਾ ਸਿੱਟਣ, ਭੱਜਣ ਵਾਲੇ ਭੱਜਣ, ਤੇ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ। ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ, ਆਹ ਇਕੱਲੀਆਂ ਰੈਲੀਆਂ ਹੁੰਦੀਆਂ ਸੀ, ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ। ਕੋਈ ਨਿਯੁਕਤੀ ਵੰਡ, ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ, ਕਿਸੇ ਨੂੰ ਨੌਕਰੀ ਦਿੱਤੀ ਹੋਈ ਨਹੀਂ। ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ punjab police ਦੇ ਵਿੱਚ ਤੇਈ ਫਰਵਰੀ ਤੋਂ, ਹਾਂ ਤੇਈ ਫਰਵਰੀ ਤੋਂ ਲੈ ਕੇ ਮਾਰਚ ਦੇ ਅੱਠ ਮਾਰਚ ਤੱਕ ਜਿਹਨੇ punjab police ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ ਤੇਈ ਸੌ ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, ਸੋਲਾਂ ਸੌ ਸਿਪਾਹੀ, ਤਿੰਨ ਚਾਰ ਸੌ ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਹਰ ਇਹ ਕੀ ਕਰਦੇ ਸੀਗੇ ਪਹਿਲਾਂ ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ ਪੰਜ ਛੇ ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜ੍ਹੀ ਜਿਹੀ, ਹੁਣ ਦੋ ਮਹੀਨਿਆਂ 'ਚ ਕੀ ਤਿਆਰੀ ਕਰਾਂਗੇ। ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਮੈਂ ਕੋਈ ਬਹੁਤੀਆਂ ਰਾਜਨੀਤਿਕ ਗੱਲਾਂ ਨਹੀਂ ਕਰਦਾ ਇਹੋ ਜਿਹੇ ਫੰਕਸ਼ਨਾਂ ਤੇ, ਕਿਉਂਕਿ ਗਰਾਊਂਡ ਸਭ ਦਾ ਸਾਂਝਾ ਹੁੰਦਾ। ਗਰਾਊਂਡ ਨੂੰ ਮੱਥਾ ਟੇਕ ਕੇ ਪਲੇਅਰ ਜਿਹੜੇ ਨੇ ਉਹ ਅੰਦਰ ਵੜਦੇ ਆ, ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਆਉਂਦੇ ਆ। ਸੋ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ। ਸੋ ਮੈਂ ਇਸ ਕਰਕੇ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ, ਮੈਂ ਤੁਹਾਡੇ ਚੁੱਲ੍ਹਿਆਂ ਦੀਆਂ ਗੱਲਾਂ ਕਰੂੰਗਾ। ਬਾਕੀ ਪਿੰਡ ਦੀਆਂ ਮੰਗਾਂ ਨੇ, ਕਿਉਂਕਿ ਜਿਹੜੀਆਂ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ ਪਝੱਤਰ ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ, ਹਨਾ, ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸੋ ਉਹ ਮੈਂ ਨਾ ਜਦੋਂ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਵੀ ਚਲੋ ਵਧੀਆ ਪੰਜ ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ ਵੀ ਦੇਵਾਂਗੇ ਲੋਕਾਂ ਨੂੰ ਪੈਸਾ, ਲੋਕਾਂ ਦਾ ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ। ਮਹੀਨਾ ਕੀ ਹੋਇਆ ਸੀ ਅਜੇ ਬਣਿਆ ਨੂੰ, ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਜੀ ਸਤਿ ਸ੍ਰੀ ਅਕਾਲ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਮਿਲੂਗੀ, ਤੁਹਾਡੇ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਕਿੰਨੇ? ਮੈਂ ਸਾਢੇ ਤਿੰਨ। ਕਹਿੰਦੇ ਸਾਢੇ ਤਿੰਨ ਲੱਖ ਰੁਪਈਆ ਚਾਹੀਦਾ। ਮੈਂ ਦੇਵਾਂਗੇ, ਸਾਢੇ ਤਿੰਨ ਤੱਕ ਦੇਵਾਂਗੇ। ਆ ਥੋੜ੍ਹਾ ਜਿਹਾ ਇੱਕ ਬਸ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ, ਵੀ ਕਾਹਦੇ ਵਾਸਤੇ। ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਨਾ ਆ ਜਾਣ ਦੁਬਾਰੇ, ਹਨਾ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲਓ, ਉਹ ਕੋਈ ਸਕੂਲ ਦੇ ਕਮਰੇ ਚਾਰ ਬਣਾ ਦਿੰਨੇ ਆ, ਉਹ ਫਰਨੀਚਰ ਧਰਦਾ ਸਕੂਲ 'ਚ ਬੱਚਿਆਂ ਦੇ ਬੈਠਣ ਨੂੰ, ਆਰ ਓ ਲਾ ਲਓ, ਉਹ ਸੋਲਰ ਲਾਈਟਾਂ ਪਿੰਡ 'ਚ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਤਾਂ ਜਦੋਂ ਵੀ ਕਹਿੰਦੇ ਪੈਸੇ ਮਿਲੇ ਨੇ ਭੱਠਲ ਨੇ ਜਾਂ ਢੀਂਡਸੇ ਨੇ ਦਿੱਤੇ ਨੇ, ਕਹਿੰਦੇ ਸਾਨੂੰ ਤਾਂ ਸ਼ਮਸ਼ਾਨ ਘਾਟ ਵਾਸਤੇ ਦਿੱਤੇ ਨੇ ਜੀ, ਹੋਰ ਨਹੀਂ ਸਾਨੂੰ ਦਿੱਤੇ। ਇਦੋਂ ਤਾਂ ਦੇਖਣ ਹੀ ਨਹੀਂ ਦਿੱਤਾ ਸਾਨੂੰ ਇੱਧਰ ਉੱਧਰ ਕਿਤੇ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਘੁੰਗਰਾਲੀ ਵਾਲਿਆਂ ਦੀਆਂ ਮੰਗਾਂ 'ਚ ਉਹੀ ਨੇ ਜਿਹੜੀਆਂ ਮੈਂ ਚਾਹੁੰਦਾ, ਉਹਦੇ 'ਚ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੈ ਨਹੀਂ। ਸਭ ਤੋਂ ਪਹਿਲਾਂ ਤਾਂ ਆਮ ਆਦਮੀ ਕਲੀਨਿਕ ਇੱਥੇ ਬਣਾਉਣ ਦਾ ਪੱਚੀ ਲੱਖ ਰੁਪਏ ਦਾ ਉਹ ਸਾਡਾ ਪੰਜਾਹ ਸੀ। ਹਰੇਕ ਪਿੰਡ ਜਿਹਨੂੰ ਕਹਿੰਦੇ ਆ ਜਗ੍ਹਾ ਆਪਣੇ ਕੋਲ ਇੱਥੇ ਹੋਊਗੀ ਤੇ ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ। ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ ਸਾਢੇ ਅੱਠ ਸੌ ਤੋਂ ਉੱਪਰ ਅੱਠ ਸੌ ਸੱਠ ਬਣ ਗਏ ਹੁਣ ਤੱਕ, ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿੱਦਾਂ। ਫਿਰ ਸਟਰੀਟ ਲਾਈਟਾਂ, ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਪਹਿਲਾਂ ਇੱਕ ਹੋਰ ਪੰਗਾ ਸੀ, ਮੈਂ ਵੀ ਸੰਗਰੂਰ ਲਾਈਟਾਂ ਬਹੁਤ ਦਿੱਤੀਆਂ, ਬੈਟਰੀ ਰਾਤ ਨੂੰ ਚੋਰੀ ਹੋ ਜਾਂਦੀ ਸੀ, ਬੈਟਰੀ ਲੈ ਜਾਂਦੀ ਸੀ ਰਾਤ ਨੂੰ। ਹੁਣ ਉਹ ਲਾਈਟਾਂ ਹੀ ਇਹੋ ਜਿਹੀਆਂ ਬਣਵਾਈਆਂ ਸੀ, ਬੈਟਰੀ ਵਿੱਚ ਹੀ ਹੈ। ਹੁਣ ਕਿਤੇ ਬੈਠਾ ਨਾ ਹੋਵੇ ਕੋਈ, ਅਗਲਾ ਕਹਿੰਦਾ ਵਿੱਚ ਵਾਲੀ ਵੀ ਖੋਲ੍ਹਣ ਦਾ ਕੋਈ ਲੱਭ ਲਈਏ, ਵੀ ਵਿੱਚ ਵਾਲੀ ਜੇ ਵਿੱਚ ਹੀ ਹੈ, ਵਿੱਚ ਵਾਲਾ ਵੀ ਨਟ ਲੈ ਜਾਂਗੇ ਆਪਾਂ, ਜਗਾੜੀ ਤਾਂ ਹੈਗੇ ਆਪਾਂ, ਹਨਾ। ਤੇ ਸਟਰੀਟ ਲਾਈਟਾਂ ਵਾਸਤੇ ਉੱਨੀ ਲੱਖ ਰੁਪਈਆ। ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ, ਕਿਉਂਕਿ ਇਹ ਨਾ ਹੋਵੇ ਪਤਾ ਲੱਗਦਾ ਵੀ ਕਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀ, ਆਪਦੇ ਘਰ ਮੂਹਰੇ ਲਗਾ ਗਿਆ ਜੀ ਫਲਾਨਾ, ਹਨੇਰਾ ਤਾਂ ਉੱਥੇ ਹੈ ਜੀ, ਉਹਦੇ ਘਰ ਮੂਹਰੇ ਉੱਥੇ ਦਿਨ ਚੜਿਆ ਪਿਆ। ਤੋ ਜਗ੍ਹਾ ਤੁਸੀਂ ਦੱਸ ਦਿਓ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ। ਤੇ ਉੱਨੀ ਲੱਖ ਰੁਪਈਆ ਸਟਰੀਟ ਲਾਈਟਾਂ ਦਾ, ਜਿਹਦੇ ਸੋਲਰ ਲਾਈਟਾਂ ਹੋਣਗੀਆਂ, ਆਪੀ ਜਿਹੜੀ ਆਟੋਮੈਟਿਕ ਰੀਚਾਰਜ ਨੇ, ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪੀ ਜਗ ਜਾਣਗੀਆਂ, ਜਦੋਂ ਚਾਨਣ ਹੋ ਗਿਆ ਆਪੀ ਬੁੱਝ ਜਾਣਗੀਆਂ। ਕੋਈ ਉਹਦਾ ਕੋਈ ਏਦਾਂ ਦਾ ਚੱਕਰ ਨਹੀਂ ਵੀ ਬੜੀਆਂ ਲੇਟੈਸਟ ਨੇ। ਤੇ ਬਾਕੀ ਆ ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ। ਸੀਚੇਵਾਲ ਮਾਡਲ ਜਿਹੜੇ ਟੋਬੇ ਨੇ ਉਹ ਆਪਾਂ ਠੀਕ ਕਰਨੇ ਨੇ, ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ ਤੇ ਟੋਬਾ ਵੀ ਖਾਲੀ ਹੋਊਗਾ, ਤੇ ਤਾਂ ਕਿ ਆ ਜਿਹੜਾ ਸਿਸਟਮ ਹੈ ਉਹ ਪਾ ਗੰਦੇ ਪਾਣੀ ਨੂੰ ਕਲੀਅਰ ਕਰਨ ਦਾ ਉਹ ਚੱਲੇ। ਉਹ ਲਗਭਗ ਇਹ ਉਨਤਾਲੀ ਕੁ ਲੱਖ ਚਾਲੀ ਕੁ ਲੱਖ ਦਾ ਪ੍ਰੋਜੈਕਟ ਹੈ ਇਹ, ਇਹ ਅਸੀਂ ਤੁਹਾਡੇ ਪਿੰਡ ਦਾ ਕਨਫਰਮ ਹੈ। ਵੀ ਇੱਕ ਬਹੁਤ ਵੱਡੀ ਵਧੀਆ ਮੰਗ ਜਿਹੜੀ ਹੈ, ਜਿਹੜੀ ਮੈਂ ਕਹਿਣਾ ਹੁੰਦਾ ਹਰੇਕ ਥਾਂ ਜਾ ਕੇ, ਦੇਖੋ ਜਿਹੜਾ ਤਾਂ ਪ੍ਰਮਾਤਮਾ ਨੇ ਚਲੋ ਸਰਦੇ ਪੁੱਜਦੇ ਘਰ ਨੇ, ਰੱਬ ਨੇ ਚੰਗੀ ਰੋਟੀ ਦਿੱਤੀ ਹੈਗਾ, ਉਹ ਤਾਂ ਆਪਦੇ ਵਿਆਹ ਜਿਹੜੇ ਨੇ ਜਾਂ ਖੁਸ਼ੀ ਦੇ ਸਮਾਗਮ ਜਾਂ ਕੋਈ ਗਮੀ ਦੇ, ਉਹ ਤਾਂ ਮੈਰਿਜ ਪੈਲਸਾਂ 'ਚ ਕਰ ਲੈਂਦੇ ਆ, ਮਹਿੰਗਿਆਂ 'ਚ ਫਸ ਜਾਂਦੇ ਆ ਗਰੀਬ ਬੰਦੇ। ਨਾ ਤਾਂ ਸ਼ਰਮੋ ਸ਼ਰਮੀ ਘਰੇ ਰੱਖ ਸਕਦੇ, ਘਰੇ ਜਗ੍ਹਾ ਨਹੀਂ ਹੈਗੀ, ਤੇ ਲੋਕ ਲਾਜ ਨੂੰ ਫਿਰ ਉਹਨਾਂ ਨੂੰ ਵੀ ਮਹਿੰਗੇ ਕਰਨੇ ਪੈਂਦੇ ਆ। ਮੈਂ ਇਹ ਹਰੇਕ ਪਿੰਡ ਨੂੰ ਇਹ ਕਹਿਣਾ, ਬਹੁਤ ਸਾਰੇ ਸਾਡੇ ਬਰਨਾਲੇ ਹਲਕੇ ਦੇ ਪਿੰਡਾਂ 'ਚ ਇਹ ਬਹੁਤ ਤਜਰਬਾ ਜਿਹੜਾ ਕਾਮਯਾਬ ਰਿਹਾ। ਇੱਕ ਮੈਰਿਜ ਪੈਲਸ ਟਾਈਪ ਇੱਕ ਜਿਹੜਾ ਪਿੰਡ ਦਾ ਸਾਂਝਾ ਉਹ ਇੱਥੇ ਬਣਾ ਲਓ। ਉਹ ਜਿਵੇਂ ਜੇ ਤੁਸੀਂ ਕਦੇ ਗਏ ਤਾਂ ਚੰਨਣਵਾਲ ਪਿੰਡ ਹੈ ਬਰਨਾਲੇ ਕੋਲੇ, ਠੀਕ ਸੇਵਾ ਸਿੰਘ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਦੇ ਪਿੰਡ ਦੇ ਕੋਲੇ, ਉਹਨਾਂ ਨੇ ਬਣਾਇਆ ਹੋਇਆ ਬੜਾ ਸੋਹਣਾ ਮੈਰਿਜ ਪੈਲਸ ਹੈ, ਤੇ ਸਟੇਜ ਬਣੀ ਹੋਈ ਹੈ, ਪਿੱਛੇ ਕਮਰੇ ਬਣੇ ਹੋਏ ਨੇ, ਤੇ ਵਿਆਹ ਕਰਨਾ ਕਿਸੇ ਗਰੀਬ ਨੇ, ਉਹਨਾਂ ਨੇ ਜਨਰਲ ਕੈਟਾਗਰੀ ਨੂੰ ਪੰਜ ਹਜ਼ਾਰ ਰੁਪਇਆ ਰੱਖਿਆ ਹੋਇਆ ਤੇ ਗਰੀਬ ਜਿਹੜਾ ਕੈਟਾਗਰੀ ਹੈ ਉਹਨਾਂ ਦਾ ਤਿੰਨ ਕੁ ਹਜ਼ਾਰ ਰੁਪਇਆ ਰੱਖਿਆ ਹੋਇਆ। ਉਹ ਵੀ ਖਰਚਾ ਸੇਵਾ ਬਾਅਦ ਚ ਸਫਾਈ ਸਫੂਈ ਦੇ ਖਰਚਾ ਲੈਂਦੇ ਨੇ, ਬਾਕੀ ਕੋਈ ਉਹ ਨਹੀਂਗਾ, ਠੀਕ ਹੈ ਨਾ। ਤੇ ਉਹ ਮੈਰਿਜ ਪੈਲਸ ਵਾਸਤੇ ਤੁਸੀਂ ਕਿਹਾ ਚਾਲੀ ਲੱਖ ਦਾ ਇਹ ਹੈ, ਇਹ ਵੀ ਜ਼ਰੂਰ ਬਣਾਵਾਂਗੇ ਇੱਥੇ ਆਪਾਂ, ਤਾਂ ਕਿ ਤੁਸੀਂ ਆਪਣੇ ਪਿੰਡ ਦੇ ਸਾਂਝੇ ਪ੍ਰੋਗਰਾਮ, ਕੋਈ ਗਮੀ ਖੁਸ਼ੀ ਦਾ ਪ੍ਰੋਗਰਾਮ ਉੱਥੇ ਕਰ ਲਓ। ਕਿਉਂ ਆਪਾਂ ਬਾਹਰ ਜਾ ਕੇ ਇੰਨੇ ਇੰਨੇ ਮਹਿੰਗੇ, ਉੱਥੇ ਤਾਂ ਦੋ ਦੋ ਹਜ਼ਾਰ ਰੁਪਏ ਦੀ ਥਾਲੀ ਹੈ ਜੀ, ਕਿੱਥੋਂ ਹੁਣ। ਅੱਛਾ ਅੱਧਾ ਅੱਧਾ ਵਿਆਹ ਉਹ ਹੁੰਦਾ ਜਿਹਨੂੰ ਜਾਣਦੇ ਨਹੀਂ ਹੁੰਦੇ, ਨਾ ਇੱਧਰਲੇ ਪਾਸੇ ਹੁੰਦੇ ਨੇ ਨਾ ਇੱਧਰਲੇ ਹੁੰਦੇ, ਚੱਲ ਇਕੱਠ ਜਾ, ਚੱਲ ਆਪਾਂ ਚੱਲ ਵੜਦੇ ਹਾਂ ਵਿੱਚ ਹੀ, ਹਨਾ। ਇੱਥੇ ਘੱਟੋ ਘੱਟ ਪਤਾ ਤਾਂ ਹੋਊਗਾ ਪਿੰਡ 'ਚ ਵੀ ਕੌਣ ਕਿਹੜੇ ਪਾਸਿਓਂ ਆਇਆ, ਫੁੱਫੜ ਵਾਲੇ ਪਾਸਿਓਂ ਹੈ, ਕੌਣ ਹੈ, ਹਨਾ। ਤੋ ਇਹ ਪਤਾ ਇਹ ਵੀ। ਤੇ ਫਿਰ ਫਿਰਨੀ ਤੇ ਪਿੰਡ ਤੋਂ ਸਟੇਡੀਅਮ ਤੱਕ ਸੋਲਾਂ ਫੁੱਟ ਦੀ ਸੜਕ ਹੈ, ਇੱਥੇ ਤੱਕ ਆਏ ਸਟੇਡੀਅਮ ਤੱਕ, ਹਾਂ। ਤਾਂ ਇਹ ਸੋਲਾਂ ਫੁੱਟ ਸੜਕ ਬਣਾਉਣੀ ਹੈ ਫਿਰਨੀ ਅਤੇ ਪਿੰਡ ਤੋਂ ਸਟੇਡੀਅਮ ਤੱਕ, ਇਹਦਾ ਵੀ ਜਿੰਨੇ ਪੈਸੇ ਲੱਗਣਗੇ, ਇੱਕ ਇਹ ਇੱਕ ਕਰੋੜ ਇਕਿਆਸੀ ਲੱਖ ਲਿਖਿਆ ਹੋਇਆ ਨਾ, ਹਾਂ। ਤੋ ਇਹ ਵੀ ਜਿਹੜਾ ਅਸੀਂ ਤੁਸੀਂ ਜਿੱਥੋਂ ਤੱਕ ਕਹੋਗੇ ਕਿ ਪਿੰਡ ਦੀ ਫਿਰਨੀ ਤੋਂ ਲੈ ਕੇ ਜਿੱਥੇ ਵੀ ਤੁਸੀਂ ਕਹੋਗੇ ਇਹ ਸੜਕ ਸੋਲਾਂ ਫੁੱਟ ਹੀ ਕਰ ਦਾਂਗੇ। ਫਿਰ ਜੀਟੀ ਰੋਡ ਤੋਂ ਕਿਸ਼ਨਗੜ੍ਹ ਪਿੰਡ ਤੱਕ ਸੋਲਾਂ ਫੁੱਟ, ਇਹ ਵੀ ਇੱਕ ਲੱਖ ਇੱਕ ਕਰੋੜ ਛਿਆਸੀ ਲੱਖ ਦੀ ਹੈ, ਇਹ ਵੀ ਤੁਹਾਡਾ ਅਸੀਂ ਕਨਫਰਮ ਕਰ ਦਿੰਦੇ ਹਾਂ ਸੋਲਾਂ ਫੁੱਟ ਦੀ ਸੜਕ ਦੀ।
ਫਿਰ ਜੀਟੀ ਰੋਡ ਤੋਂ ਮਹਿੰਦੀਪੁਰ ਤੱਕ ਸੋਲਾਂ ਫੁੱਟ, ਤੇ ਇਹ ਪੰਜਾਹ ਲੱਖ ਦਾ ਪ੍ਰੋਜੈਕਟ ਹੈ ਤੇ ਇਹ ਵੀ ਮਨਜ਼ੂਰ ਅਸੀਂ ਆਪਣੇ ਵੱਲੋਂ ਤੁਹਾਨੂੰ ਪੈਸੇ ਆ ਜਾਣਗੇ ਜੀ। ਗਾਜੀਪੁਰ ਪਿੰਡ ਤੱਕ ਸੋਲਾਂ ਫੁੱਟ, ਤੁਸੀਂ ਤਾਂ ਤੁਹਾਡੇ ਪਿੰਡ ਦਾ ਨਾਂ ਹੀ ਨਾ ਸੋਲਾਂ ਫੁੱਟਾ ਰੱਖ ਲੈਣਾ ਹੈ, ਸਾਰੇ ਪਾਸੇ ਸੋਲਾਂ ਫੁੱਟ ਹੈ, ਕਿਤੇ ਕਹੇ ਘੁੰਗਰਾਲੀ ਰਾਜਪੂਤਾ ਸੋਲਾਂ ਫੁੱਟੀਏ, ਅੱਲ ਪੈ ਜਾਂਦੀ ਹੁੰਦੀ ਹੈ ਕਈ ਵਾਰ ਪਿੰਡ ਦੀ। ਤੇ ਇਹ ਵੀ ਜਿਹੜਾ ਅਠਾਸੀ ਲੱਖ ਦਾ ਤੁਹਾਡਾ ਗਾਜੀਪੁਰ ਪਿੰਡ ਤੱਕ ਦਾ, ਇਹ ਵੀ ਹੋ ਜੂ। ਤੇ ਗੋਬਿੰਦਪੁਰਾ ਪਿੰਡ ਜਿਹੜਾ ਐਸਸੀ ਸਮਾਜ ਦਾ ਸ਼ਮਸ਼ਾਨ ਘਾਟ ਆ, ਉਹਦੇ ਤੱਕ ਰਸਤਾ ਨਹੀਂ ਜਾਂਦਾ, ਕਿਉਂਕਿ ਉਸ ਵੇਲੇ ਬੰਦਾ ਗਮ 'ਚ ਹੁੰਦਾ ਹੈ, ਉਸ ਵੇਲੇ ਕੋਈ ਸੁਰਤ ਨਹੀਂ ਹੁੰਦੀ ਤੇ ਪ੍ਰਮਾਤਮਾ ਰੱਬ ਕਰੇ ਸੁਖੀ ਬਸਣ ਸਾਰੇ, ਤੰਦਰੁਸਤੀ ਰਹਿਣ। ਸੋ ਉਹਦਾ ਵੀ ਅਸੀਂ ਡੇਢ ਕਰੋੜ ਦਾ ਪ੍ਰੋਜੈਕਟ ਹੈ। ਟੋਟਲ ਤੁਹਾਡਾ ਜੀ ਅੱਠ ਕਰੋੜ ਸੋਲਾਂ ਲੱਖ ਪੰਦਰਾਂ ਹਜ਼ਾਰ ਦਾ ਬਣਦਾ। ਸੋ ਯਾਨੀ ਕਿ ਸਵਾ ਕੁ ਅੱਠ ਕਰੋੜ ਲਾ ਲਓ, ਤੇ ਇਹ ਤੁਹਾਡਾ ਪੈਸਾ ਸਮੇਂ-ਸਮੇਂ ਤੇ ਤੁਹਾਡੇ ਕੋਲੇ ਆਈ ਜਾਊਗਾ। ਪਰ ਹਾਂ, ਇੱਕ ਮੇਰੀ ਬੇਨਤੀ ਹੈ, ਇਹ ਪੈਸੇ ਨੂੰ ਲਵਾਉਣਾ ਤੁਸੀਂ ਆਪ ਕੋਲੇ ਖੜ ਕੇ ਹੈ। ਵੀ ਜੇ ਫਰਜ਼ ਕਰ ਲਓ ਸੜਕ ਬਣਦੀ ਹੈ, ਇਹ ਨਾ ਕਹੋ ਸਰਕਾਰ ਦੀ ਬਣਦੀ ਹੈ, ਆਪ ਚੈੱਕ ਕਰਿਓ ਵੀ ਭਾਈ ਮਟੀਰੀਅਲ ਕਿਹੋ ਜਿਹਾ ਪਾ ਰਿਹਾ ਬੰਦਾ ਠੇਕੇਦਾਰ। ਮਾੜੀਆਂ ਇੱਟਾਂ ਲਾ ਗਿਆ, ਫੇਰ ਛੇ ਮਹੀਨੇ ਨੂੰ ਖੜੇ ਹੋਣਗੇ ਜੀ ਉਹ ਜਿਹੜੀ ਸੋਲਾਂ ਫੁੱਟੀ ਸੀ ਉਹ ਤਾਂ ਜੀ ਹੁਣ ਪੰਜ ਸੱਤ ਫੁੱਟੀ ਰਹਿ ਗਈ, ਉਹਦਾ ਬਾਕੀ ਤਾਂ ਟੁੱਟ ਗਈ ਹੈ ਨਾ, ਉਹਦਾ ਕੀ ਫਾਇਦਾ ਹੋਇਆ? ਕੋਲੇ ਖੜ ਕੇ ਕਰਾ ਲਿਓ, ਕਿਉਂਕਿ ਤੁਹਾਡੀ ਤੁਹਾਡੇ ਹੀ ਕੰਮ ਹੋਣੀ ਹੈ ਚੀਜ਼ ਉਹ। ਤੇ ਇਹ ਤੁਸੀਂ ਪੈਸੇ ਤੁਹਾਨੂੰ ਅਸੀਂ ਦੱਸ ਕੇ ਪਾਵਾਂਗੇ ਸਾਰੇ ਪਿੰਡ ਨੂੰ, ਤੇ ਤੁਸੀਂ ਵੀ ਅਨਾਉਂਸਮੈਂਟ ਕਰਕੇ ਭਾਈ ਇੰਨੇ ਪੈਸੇ ਪਹੁੰਚ ਚੁੱਕੇ ਨੇ, ਆਜੋ ਆਪਾਂ ਇੱਥੇ ਆ ਬਣਾ ਲਈਏ। ਬਾਕੀ ਕੁਝ ਨਰੇਗਾ ਤੋਂ ਕੰਮ ਲਵਾਂਗੇ ਤਾਂ ਕਿ ਨਰੇਗਾ ਵਾਲਿਆਂ ਨੂੰ ਵੀ ਕੰਮ ਮਿਲੇ, ਰੋਜ਼ਗਾਰ ਮਿਲੇ, ਠੀਕ ਹੈ ਨਾ। ਸੋ ਇੱਕ ਦੋ ਹੈਗੀਆਂ, ਜਿਵੇਂ ਇਹ ਕਹਿੰਦੇ ਤੁਸੀਂ ਕਹਿੰਦੇ ਫੁੱਟਬਾਲ ਸਪੋਰਟਸ ਅਕੈਡਮੀ, ਅਸੀਂ ਖੇਡ ਨਰਸਰੀ ਇੱਥੇ ਕਰ ਦਿੰਨੇ ਆ, ਅਸੀਂ ਖੇਡ ਨਰਸਰੀਆਂ ਦੇ ਰਹੇ ਹਾਂ। ਨਰਸਰੀ ਇੱਥੇ ਆ ਗਈ, ਨਾਲ ਹੋਸਟਲ ਬਣੂਗਾ, ਕਮਰੇ ਹੋਣਗੇ ਤੇ ਬਕਾਇਦਾ ਕੰਟੀਨ, ਖਾਣਾ ਪੀਣਾ ਸਾਰਾ ਕੁਝ ਇੱਥੇ ਪਲੇਅਰਾਂ ਦਾ ਹੋਊਗਾ, ਛੋਟੇ ਤੋਂ ਛੋਟੇ ਪਲੇਅਰ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਜਿਹੜੇ ਬੱਚੇ ਨੇ ਉਹਦੇ ਚ ਨਰਸਰੀ ਚ ਆ ਕੇ ਪ੍ਰੈਕਟਿਸ ਕਰ ਸਕਦੇ। ਸੋ ਖੇਡ ਨਰਸਰੀ ਜਿਹੜੀ ਹੈ ਘੁੰਗਰਾਲੀ ਰਾਜਪੂਤਾਂ ਨੂੰ ਅਸੀਂ ਇੱਥੇ ਕਰ ਦਾਂਗੇ। ਇੱਕ ਆ ਨਹਿਰੀ ਪਾਣੀ ਦਾ, ਉਹ ਮੈਨੂੰ ਸਾਨੂੰ ਦੱਸ ਦਿਓ ਕਿ ਅੰਡਰਗਰਾਉਂਡ ਪਾਈਪਾਂ ਪਾਉਣੀਆਂ ਪੈਣਗੀਆਂ ਜਾਂ ਪੁਰਾਣੀਆਂ ਕੱਸੀਆਂ ਹੈਗੀਆਂ ਜੇ ਤਾਂ ਉਹ ਅਸੀਂ ਚਲਾਤੀਆਂ। ਅਸੀਂ ਮਤਲਬ ਬਹੁਤ ਸਾਰੇ ਪਿੰਡਾਂ ਨੂੰ ਚਾਲੀ ਚਾਲੀ ਸਾਲਾਂ ਬਾਅਦ, ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਚਾਲੀ ਚਾਲੀ ਸਾਲਾਂ ਬਾਅਦ ਪਿੰਡਾਂ ਕਹਿੰਦੇ ਅਸੀਂ ਆਹ ਪਾਣੀ ਦੇਖਿਆ ਜੀ ਨਹਿਰ ਵਾਲਾ, ਠੀਕ ਹੈ ਨਾ। ਨਾਲ ਤਾਂ ਥੱਲੇ ਵਾਲਾ ਪਾਣੀ ਬਚੂ, ਬਹੁਤ ਥੱਲੇ ਚਲਾ ਗਿਆ ਪਾਣੀ, ਤੇ ਨਾਲੇ ਨਹਿਰ ਵਾਲਾ ਪਾਣੀ ਜਿਹੜਾ ਉਹ ਵੈਸੇ ਉਪਜਾਊ ਸ਼ਕਤੀ ਧਰਤੀ ਦੀ ਵਧਾਉਂਦਾ ਉਹਦੇ 'ਚ, ਕਿਉਂਕਿ ਮਿਨਰਲਸ ਹੁੰਦੇ ਆ, ਤੱਤ ਹੁੰਦੇ ਆ। ਤੇ ਨਾਲੇ ਗੁਰੂ ਨਾਨਕ ਸਾਹਿਬ ਦਾ ਕਥਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾਲੇ ਧਰਤੀ ਬਚਾ ਲਾਂਗੇ, ਨਾਲੇ ਪਾਣੀ ਬਚਾ ਲਾਂਗੇ, ਨਾਲੇ ਹਵਾ ਬਚਾ ਲਾਂਗੇ, ਠੀਕ ਹੈ ਨਾ। ਸੋ ਇਹ ਤੁਹਾਡੇ ਪਿੰਡ ਦੀਆਂ ਜਿਹੜੀਆਂ ਮੰਗਾਂ ਨੇ ਮੇਰੇ ਕੋਲ ਸਾਰੀਆਂ ਆ ਗਈਆਂ ਤੇ ਮੈਂ ਨੋਟ ਕਰਕੇ ਬੋਲਤੀਆਂ। ਮੈਂ ਉਹੀ ਬੋਲਦਾ ਹੁੰਨਾ ਜਿਹੜਾ ਮੈਂ ਕਰ ਸਕਾਂ, ਜਿਹੜਾ ਮੈਂ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ। ਉਹਦੇ ਨਾਲੋਂ ਪਰਸੋਂ ਨੂੰ ਕਰ ਦਾਂਗੇ, ਕਹਿ ਦਾਂਗੇ ਭਾਈ ਹਜੇ ਨਹੀਂ ਹੋ ਸਕਦਾ ਇਹ, ਇਹਦੇ ਮੈਂ ਲਾਰਾ ਲਾ ਦਈਏ। ਮੈਂ ਉਸ ਤਰ੍ਹਾਂ ਦਾ ਕੋਈ ਅਨਾਉਂਸਮੈਂਟ ਨਹੀਂ ਕਰਦਾ ਜਿਹੜੀ ਬਾਅਦ ਚ ਉਡੀਕੀ ਜਾਓ ਜਾਂ ਗੇੜੇ ਮਾਰੀ ਜਾਓ, ਕੋਈ ਫਾਇਦਾ ਨਹੀਂ। ਅਸੀਂ ਕੀ ਕਰਦੇ ਹੁੰਦੇ ਸੀ, ਸਾਡੇ ਪਿੰਡ ਟੂਰਨਾਮੈਂਟ ਹੁੰਦਾ ਸੀ, ਸਾਡੇ ਪਿੰਡ ਵੀ ਦੀ ਚੋਆ ਲੰਘਦਾ, ਸਰਹੰਦ ਚੋਆ ਆ ਜਿਹੜਾ ਇੱਥੋਂ ਜਾਂਦਾ ਨਾ, ਇਹ ਪਿੰਡ ਸਾਡੇ ਵਿੱਚ ਦੀ ਲੰਘਦਾ, ਉਹ ਤੇ ਪੁਲ ਨਹੀਂ ਸੀਗਾ, ਪੁਲ ਨਹੀਂ ਸੀ, ਬੜੀ ਵੱਡੀ ਮੰਗ ਸੀ ਸਾਡੇ ਪਿੰਡ ਦੀ। ਤੇ ਮੈਂ ਮੈਂ ਸੱਤਵੀਂ 'ਚ ਪੜ੍ਹਦਾ ਸੀਗਾ, ਪਿੰਡ ਦਾ ਟੂਰਨਾਮੈਂਟ ਹੁੰਦਾ ਸੀ, ਮੰਗ ਪੱਤਰ ਕਹਿੰਦੇ ਉਹ ਤੋਂ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ, ਕਹਿੰਦੇ ਲਿਖਾਈ ਠੀਕ ਹੈ ਉਹਦੀ। ਮੇਰੇ ਕੋਲੇ ਆ ਜਾਂਦੇ ਸੀ, ਲਿਖ ਬਈ, ਮੈਂ ਲਿਖੋ ਜੀ ਵੀ ਨਗਰ ਪੰਚਾਇਤ ਸਤੌਜ ਵੱਲੋਂ ਮੁੱਖ ਮਹਿਮਾਨ ਸੁਖਦੇਵ ਸਿੰਘ ਢੀਂਡਸਾ ਜੀ ਦਾ ਸਵਾਗਤ ਕੀਤਾ ਜਾਂਦਾ ਹੈ, ਮੰਗਾਂ ਲਿਖ ਮੰਗਾਂ, ਪਹਿਲੀ ਮੰਗ ਲਿਖ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਤੇ ਧੰਨਾ ਮੈਂਬਰ ਸਾਡੇ ਪਿੰਡ ਵਾਲਾ ਟੂਰਨਾਮੈਂਟ ਤੇ ਉਹਨੇ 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 ਢੀਂਡਸੇ ਸਾਹਮਣੇ ਪੜ੍ਹਤਾ ਵੀ ਨਾਲੇ ਤੇ ਉਹ ਢੀਂਡਸਾ ਸਾਹਿਬ ਕਹਿੰਦੇ ਪੁਲ ਤਾਂ ਬਹੁਤ ਵੱਡੀ ਮੰਗ ਹੈ, ਇਹ ਕਰ ਦਾਂਗੇ ਪੂਰੀ। ਚਲੋ ਜੀ, ਅਗਲੇ ਸਾਲ ਫੇਰ ਆ ਗਏ, ਮੈਂ ਅੱਠਵੀਂ ਚ ਹੋ ਗਿਆ ਉਦੋਂ ਨੂੰ, ਤੇ ਕਹਿੰਦੇ ਵੀ ਲਿਖ ਬਈ ਢੀਂਡਸਾ ਸਾਹਿਬ ਦਾ ਸਵਾਗਤ ਕਰਦੇ ਹਾਂ, ਮੰਗਾਂ। ਮੈਂ ਕਿਹਾ ਐਤਕੀ ਕਿਹੜੀਆਂ? ਕਹਿੰਦੇ ਨਹੀਂ ਪਹਿਲਾਂ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਲਿਖਤੀ ਮੈਂ ਫੇਰ, ਧੰਨੇ ਨੇ ਫੇਰ ਪੜ੍ਹਤੀ, ਢੀਂਡਸਾ ਸਾਹਿਬ ਨੇ ਫੇਰ ਕਹਿਤਾ ਵੀ ਬਣ ਜੂ ਇਹ ਤਾਂ। ਲੈ ਮੈਂ ਨੌਵੀਂ ਚ ਹੋ ਗਿਆ, ਦਸਵੀਂ ਚ ਹੋ ਗਿਆ, ਮੈਂ ਲਿਖੀ ਗਿਆ, ਧੰਨਾ ਪੜ੍ਹੀ ਗਿਆ, ਢੀਂਡਸਾ ਕਹੀ ਗਿਆ, ਲੈ ਪੁਲ ਨਹੀਂ ਬਣਿਆ ਬਈ। ਹਰ ਵਾਰੀ ਮੈਂ ਬੜਾ ਪੰਗਾ ਪੈ ਗਿਆ ਹਨਾ। ਪਤਾ ਨਹੀਂ ਕੀ ਸੰਜੋਗ ਰੱਬ ਦੇ, ਕੀ ਵਿਧੀ ਵਿਧਾਨ ਬਣੇ, ਮੈਂ ਐਮਪੀ ਬਣ ਗਿਆ ਜੀ ਦੋ ਹਜ਼ਾਰ ਚੌਦਾਂ ਚ ਐਮਪੀ ਬਣ ਗਿਆ। ਸਾਡੇ ਪਿੰਡ ਵਾਲੇ ਮੰਗ ਪੱਤਰ ਲੈ ਕੇ ਆ ਗਏ। ਮੈਂ ਕੀ ਹੈ, ਕਿਹੜੀ ਮੰਗ ਹੈ ਪਹਿਲੀ? ਕਹਿੰਦੇ ਪਹਿਲੀ ਤਾਂ ਉਹੀ ਹੈ ਜਿਹੜੀ ਤੂੰ ਲਿਖੀ ਗਈ ਕਈ ਸਾਲ, ਨਾਲੇ ਉੱਥੇ ਪੁਲ ਬਣਾਇਆ ਜਾਵੇ। ਬਾਅਦ ਚ ਅਸੀਂ ਬਣਾਇਆ ਜੀ, ਫਿਰ ਬਾਅਦ ਚ ਉਹ ਪੁਲ। ਮੈਂ ਕਿਹਾ ਓਏ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਹੋਏ, ਇਹ ਆਪ ਹੀ ਕਰਨਾ ਪਊ। ਇਹ ਲੋਕਾਂ ਨਾਲ ਮਿਲ ਕੇ, ਲੋਕਾਂ ਦੇ ਵਿੱਚੋਂ ਨਿਕਲਿਆ ਹੋਇਆ ਬੰਦਾ ਹੀ ਇਸ ਦਰਦ ਨੂੰ ਸਮਝ ਸਕਦਾ ਹੈ, ਕਿਉਂਕਿ ਅਸੀਂ ਉਸ ਨਾਲੇ ਵਿੱਚ ਦੀ ਜਿਹੜਾ ਸਿਰ ਤੇ ਚਰੀ ਦੀ ਪੰਡ ਲੈ ਕੇ ਲੰਘਦੇ ਰਹੇ ਹਾਂ ਉਹਦੇ ਵਿੱਚ ਦੀ, ਲੱਕ ਲੱਕ ਪਾਣੀ ਵਿੱਚ ਦੀ। ਸੋ ਇਸ ਕਰਕੇ ਮੈਂ ਉਹ ਅਨਾਉਂਸਮੈਂਟ ਕਰਦਾ ਹੀ ਨਹੀਂ ਵੀ ਤੁਸੀਂ ਲਿਖੀ ਜਾਓ, ਇੱਥੇ ਹਰਮੀਤ ਹੋਰੀ ਪੜ੍ਹੀ ਜਾਣ ਆਪਣੇ, ਹੈਂ, ਤੇ ਮੈਂ ਕਹੀ ਜਾਵਾਂ, ਉਹਦਾ ਕੋਈ ਫਾਇਦਾ ਨਹੀਂ। ਤੇ ਮੈਂ ਉਹੀ ਉਹੀ ਗੱਲਾਂ ਕਹਿ ਕੇ ਗਿਆ, ਨਾਲ ਲੈ ਕੇ ਗਿਆ, ਤੇ ਇਹਦਾ ਹਿਸਾਬ ਸਾਰਾ ਮੈਂ ਡੀਸੀ ਹੋਰਾਂ ਤੋਂ ਲਊਂਗਾ ਵੀ ਭਾਈ ਕਿਹੜੀ ਕਿਹੜੀ ਮੰਗ ਤੇ ਕੰਮ ਹੋ ਗਿਆ। ਤੁਹਾਡੇ ਨਾਲ ਵੀ ਸੰਪਰਕ 'ਚ ਰਹੂੰਗਾ, ਪੰਚਾਇਤ ਤੁਹਾਡੀ ਮੇਰੇ ਕੋਲੇ ਆਈ ਸੀ ਘਰੇ, ਮਿਲਦੇ ਨੇ ਸਾਰੇ ਮੁੰਡੇ, ਯੰਗ ਮੁੰਡੇ ਬੈਠੇ ਨੇ ਸਾਰੇ, ਸਾਡੇ ਮਿੱਤਰ ਦੋਸਤ ਵੀ ਆਏ ਹੋਏ ਨੇ ਬਾਹਰਲੇ ਮੁਲਕਾਂ ਚੋਂ, ਹਰਪਿੰਦਰ ਹੋਰੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਮੈਚ ਹਜੇ ਚੱਲਣਾ, ਕਿਤੇ ਸਰੀਰ ਨਾ ਇਹਨਾਂ ਦਾ ਠੰਡਾ ਹੋ ਜੇ ਕਿ ਤੁਸੀਂ ਵਾਰਮ ਅਪ ਹੋ ਲਓ, ਤੇ ਸੋ ਤੁਹਾਡੇ 'ਚ ਰੋਨਾਲਡੋ ਨਿਕਲਣਗੇ, ਤੁਹਾਡੇ 'ਚ ਹੀ ਸਾਰੇ ਵੱਡੇ ਪਲੇਅਰ ਜਿਹੜੇ ਨੇ ਉਹ ਤੁਹਾਡੇ 'ਚ ਹੀ ਪਏ ਨੇ, ਕਿਉਂਕਿ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਕਿਹੜੇ ਮੈਚ ਚੋਂ, ਕਿਹੜੇ ਪਿੰਡ ਚੋਂ ਰੱਬ ਨੇ ਕੋਈ ਟੈਲੈਂਟ ਦੇਣਾ ਹੋਵੇ। ਤੇ ਆਹ ਤੁਹਾਡੇ ਸਾਹਮਣੇ ਮੈਂ ਖੜਾ, ਉਹਨਾਂ ਪਿੰਡਾਂ ਚੋਂ ਕਿੱਥੇ ਹੈ, ਉਹਨਾਂ ਚੋਂ ਤਾਂ ਮਤਲਬ ਪਿੰਡ ਚੋਂ ਜੇ ਮੈਨੂੰ ਤਾਂ ਸੁਨਾਮ ਨਹੀਂ ਜਾਣ ਦਿੰਦੇ ਸੀ ਘਰ ਦੇ, ਕਹਿੰਦੇ ਖੋਇਆ ਜਾਏਗਾ ਤੂੰ, ਗਵਾਚ ਜਾਏਗਾ, ਕਹਿੰਦੇ ਜਾਣ ਜਾਣ ਹੀ ਦਿੰਦੇ ਸੀ ਕਿਤੇ। ਜੇ ਨਿਕਲਿਆ ਏ ਬਾਹਰ ਤਾਂ ਪਿੰਡਾਂ ਵਾਲੇ ਆਪਾਂ ਫਿਰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਨਹੀਂ, ਫਿਰ ਕਿ ਫਿਰ ਸਾਰਿਆਂ ਨੂੰ ਖੂੰਜੇ ਲਾ ਦਿੰਦੇ ਆ ਜਾਂ ਸਾਰੀ ਉਮਰ ਆਪ ਹੀ ਖੂੰਜੇ 'ਚ ਕੱਢ ਦਿੰਦੇ ਆ। ਆਪਣੀ ਤਾਂ ਆਹ ਹਿਸਾਬ ਕਿਤਾਬ ਹੈ। ਸੋ ਤੁਹਾਡੇ 'ਚ ਵੀ ਬਹੁਤ ਸਾਰਾ ਟੈਲੈਂਟ ਪਿਆ, ਬਹੁਤ ਸਾਰੇ ਜਿਹੜੇ ਪਲੇਅਰ ਵੱਡੇ ਤੁਹਾਡੇ 'ਚ ਹੀ ਪਏ ਨੇ। ਬਸ ਮੌਕਾ ਤੁਸੀਂ, ਮੈਂ ਪ੍ਰਬੰਧਕਾਂ ਨੂੰ ਕਹਿਣਾ, ਇਹਨਾਂ ਨੂੰ ਮੌਕਾ ਦਿੰਦੇ ਰਹੋ। ਰਨਵੇ ਜਿਹੜਾ ਹੈ, ਜਿਹੜਾ ਰਨਵੇ ਹੈ ਜਿਹਤੇ ਜਹਾਜ਼ ਉੱਡਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਸਿਰਫ ਮੌਕਾ ਦਿੰਦਾ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਨਾ ਕਿੱਥੇ ਤੱਕ ਜਾਂਦਾ ਉਹ। ਸੋ ਤੁਸੀਂ ਰਨਵੇ ਪ੍ਰੋਵਾਈਡ ਕਰਾਉਂਦੇ ਰਹੋ। ਇਹ ਸਾਡੇ ਨੌਜਵਾਨ ਮੁੰਡੇ ਸਾਰੇ ਜਹਾਜ਼ ਹੀ ਨੇ, ਇਹ ਵੱਡੇ ਜਹਾਜ਼ ਨੇ, ਇਹ ਉਡਾਰੀਆਂ ਉੱਚੀਆਂ ਮਾਰਨਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ। ਮੈਂ ਜ਼ਿਆਦਾ ਟਾਈਮ ਲੈ ਗਿਆ ਥੋੜ੍ਹਾ ਜਿਹਾ ਮੈਂ, ਕਿਉਂਕਿ ਮੈਚ ਚੱਲ ਰਿਹਾ ਹੈ ਜੀ। ਕਾਹਦੀ ਜੀ? ਉਹ ਤਾਂ ਫਿਰ ਮੈਂ ਤਾਂ ਸਾਰੀ ਰਾਤ ਬੋਲੀ ਜਾਊਂ ਇੱਥੇ ਕੀ ਗੱਲ। ਉਹ ਮੈਚ ਵਾਲਾ ਆਪਾਂ ਜਿੱਦੇ ਕਿਤੇ ਕੋਈ ਰਾਜਨੀਤਿਕ ਫੰਕਸ਼ਨ ਕਰਨਾ ਹੋਇਆ ਉਦੋਂ ਜਿੰਨੀਆਂ ਮਰਜ਼ੀ ਸੁਣ ਲਿਓ। ਇਹ ਥੋੜ੍ਹਾ ਜਿਹਾ ਪਲੀ- ਆਪਣਾ ਫੰਕਸ਼ਨ ਜਿਹੜਾ ਖੇਡਾਂ ਦਾ ਹੈ। ਸੋ ਇੱਥੇ ਆਪਾਂ, ਕਿਉਂਕਿ ਮੈਂ ਉਹਨਾਂ ਚੋਂ ਨਹੀਂ ਹੈਗਾ ਜਿਹੜੇ ਅਖੰਡ ਪਾਠ ਤੇ ਜਾ ਕੇ ਵੀ ਉਹੀ ਭਾਸ਼ਣ, ਅੱਖਾਂ ਦੇ ਕੈਂਪ ਤੇ ਵੀ ਉਹੀ, ਹੈ ਨਾ, ਰੈਲੀ 'ਚ ਵੀ ਉਹੀ, ਉਹਨਾਂ ਰੱਟਿਆ ਹੁੰਦਾ ਉਹਨਾਂ ਨੇ ਬਸ, ਹੈ ਨਾ, ਉਹੀ ਬੋਲੀ ਜਾਣਾ ਹੁੰਦਾ। ਸੋ ਉਹ ਸਾਡਾ ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿਹੜੇ ਕੰਮ ਵਾਸਤੇ ਆਏ ਹਾਂ ਉਸ ਕੰਮ ਤੇ ਹੀ ਬੋਲੀਏ ਤੇ ਉਸ ਜਿਹੜਾ ਜਿਹੜਾ ਫੰਕਸ਼ਨ ਹੈ ਉਸੇ ਨੂੰ ਪ੍ਰਮੋਟ ਕਰੀਏ। ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਨੌਕਰੀਆਂ ਜਿਹੜੀਆਂ ਉਹ ਨੌਜਵਾਨ ਮੁੰਡੇ ਕੁੜੀਆਂ ਦੀਆਂ ਇੰਤਜ਼ਾਰ ਕਰ ਰਹੀਆਂ ਨੇ। ਇੱਕ ਅਸੀਂ ਪਿਛਲੇ ਦਿਨੀ ਕੈਬਨਿਟ ਦੇ ਵਿੱਚ ਪਾਸ ਕੀਤਾ ਤੇ ਹੋ ਗਿਆ, ਕਾਨੂੰਨ ਬਣ ਗਿਆ। ਤੇ ਪਹਿਲਾਂ ਕਾਨੂੰਨ ਸੀਗਾ ਜਿਹੜੀਆਂ ਕੁੜੀਆਂ ਸੀ ਉਹ ਫਾਇਰ ਫਾਇਰ ਬ੍ਰਿਗੇਡ ਜਿਹੜੇ ਅੱਗ ਬੁਝਾਊ ਵਾਲੇ ਮਹਿਕਮਾ, ਉਹਦੇ 'ਚ ਕੁੜੀਆਂ ਨਹੀਂ ਭਰਤੀ ਹੋ ਸਕਦੀਆਂ ਸੀ। ਮਤਲਬ ਲਿਖਤੀ ਤਾਂ ਪਾਸ ਕਰ ਲੈਂਦੀਆਂ ਸੀ ਉਹ, ਪਰ ਜਿਹੜਾ ਫਿਜ਼ੀਕਲ ਟੈਸਟ ਹੈ ਉਹਦੇ 'ਚ ਉਹਨਾਂ ਦੇ ਕਾਨੂੰਨ ਹੀ ਇਹੋ ਜਿਹੇ ਬਣਾ ਰੱਖੇ ਵੀ ਸੱਠ ਕਿੱਲੋ ਭਾਰ ਚੱਕ ਕੇ ਕੁੜੀ ਨੇ ਵੀ ਦੋ ਕਿਲੋਮੀਟਰ ਭੱਜਣਾ, ਮੁੰਡੇ ਨੇ ਵੀ ਸੱਠ ਕਿੱਲੋ ਭਾਰ ਚੱਕ ਕੇ ਭੱਜਣਾ, ਤੇ ਪੰਜ ਫੁੱਟ ਸੱਤ ਇੰਚ ਕੱਦ ਚਾਹੀਦਾ। ਤੇ ਉਹ ਕੁੜੀਆਂ ਮੇਰੇ ਕੋਲ ਆ ਗਈਆਂ, ਉਹ ਕਹਿੰਦੀਆਂ ਵੀ ਵੀਰੇ ਹੁਣ ਅਸੀਂ ਕਿਵੇਂ ਕੰਪੀਟ ਕਰ ਸਕਦੇ ਹਾਂ ਐ। ਮੈਂ ਅਫਸਰ ਬੁਲਾ ਲਏ, ਮੈਂ ਕਿਹਾ ਜਿਹੜੇ ਕਾਨੂੰਨ, ਕਹਿੰਦੇ ਹਾਂ ਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ ਜੇ ਕੋਈ ਅੱਗ ਲੱਗ ਗਈ ਕਿਸੇ ਬਿਲਡਿੰਗ 'ਚ, ਜਿਹੜਾ ਅੰਦਰ ਬੰਦਾ ਬੈਠਾ ਉਹ ਸੱਠ ਕਿੱਲੋ ਦਾ ਹੀ ਹੈ, ਜੇ ਅੱਸੀ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਉਹਨੂੰ, ਹੈ ਕੋਈ ਜਵਾਕ ਵੀ ਹੋ ਸਕਦਾ ਉੱਥੇ, ਨਾਲੇ ਉਹ ਕਿਹੜਾ ਕੱਲੀਆਂ ਜਾਣਗੀਆਂ, ਨਾਲ ਸਾਰੇ ਸਟਾਫ ਜਾਊਗਾ, ਪੌੜੀ ਲੱਗੂਗੀ। ਪਰ ਉਹ ਤਾਂ ਚਲੋ, ਮੈਂ ਕਿਹਾ ਵੀ ਬਦਲੋ ਇਹਨੂੰ, punjab police ਦੇ ਬਰਾਬਰ ਕਰਤਾ। ਹੁਣ ਅਸੀਂ ਚਾਲੀ ਕਿੱਲੋ ਭਾਰ ਚੱਕਣਾ ਤੇ ਪੰਜ ਫੁੱਟ ਤਿੰਨ ਇੰਚ ਕੱਦ ਚਾਹੀਦਾ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਹ ਆਪਦੀ ਸਰਵਿਸ ਕਰਨਗੀਆਂ। ਸੋ ਇਸ ਕਰਕੇ ਬਹੁਤ ਸਾਰੇ ਕਾਨੂੰਨ ਇਦਾਂ ਦੇ ਅਸੀਂ ਬਣਾ ਰਹੇ ਹਾਂ, ਤੁਹਾਡੇ ਸਾਹਮਣੇ ਆ ਜਾਂਦਾ, ਮੈਂ ਹਰ ਰੋਜ਼ ਦੱਸਣ ਦੀ ਲੋੜ ਨਹੀਂ ਪੈਂਦੀ, ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ, ਕਿਉਂਕਿ ਚੰਨ ਚੜਿਆ ਤਾਂ ਜਿਹੜਾ ਗੁੱਝਾ ਰਹਿੰਦਾ ਨਹੀਂ, ਉਹ ਤਾਂ ਕਿਤੇ ਨਾ ਕਿਤੇ ਪਤਾ ਲੱਗ ਹੀ ਜਾਂਦਾ। ਸੱਚੀਆਂ ਨੀਤਾਂ ਨਾਲ ਕੰਮ ਕਰਨ ਲੱਗੇ ਹੋਏ ਆ, ਬਾਕੀ ਤੁਹਾਡਾ ਪਿਆਰ ਤੇ ਆਸ਼ੀਰਵਾਦ ਚਾਹੀਦਾ, ਉਹ ਤੋਂ ਬਿਨਾਂ ਕੋਈ ਕੱਖ ਨਹੀਂ, ਕਿਉਂਕਿ ਪਬਲਿਕ ਲੋਕ ਵੱਡੇ ਨੇ ਤੇ ਜਿਹੜਾ ਲੋਕਾਂ ਨੂੰ ਟਿੱਚ ਸਮਝਦਾ, ਲੋਕ ਉਹਨਾਂ ਨੂੰ ਟਿੱਚ ਨਹੀਂ ਸਮਝਦੇ। ਫਿਰ ਉਹ ਤਾਂ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਵਾਰੀ ਤਾਂ ਆਈ ਜਾਂਦੀ ਹੈ ਕਿਤੇ ਨਾ ਕਿਤੇ। ਸੋ ਇਸ ਕਰਕੇ ਕਦੇ ਨੀਅਤ ਤੇ ਸ਼ੱਕ ਨਹੀਂ ਕਰਨਾ, ਅਸੀਂ ਸੱਚੀ ਨੀਅਤ ਨਾਲ ਸਾਰੀ ਟੀਮ ਲੱਗੀ ਹੋਈ ਹੈ। ਹਾਂ, ਕੋਈ ਗਲਤੀ ਕੋਈ ਸਾਡੀ ਟੀਮ ਚੋਂ ਕੋਈ ਕਰਤੀ ਹੋਊ ਕਿਸੇ ਨੇ, ਉਹ ਭਾਈ ਉਹ ਭੁਗਤ ਲੂਗਾ ਆਪਣਾ। ਆਪਾਂ ਅਸੀਂ ਤਾਂ ਦੱਸ ਦਾਂਗੇ ਭਾਈ ਆਹ ਆਹ ਤੇਰੇ ਹਿਸਾਬ ਕਿਤਾਬ ਪਿਆ, ਆਹ ਤੇਰੀਆਂ ਸ਼ਿਕਾਇਤਾਂ ਪਈਆਂ, ਜਾ ਕੇ ਲੋਕਾਂ ਨਾਲ ਗੱਲ ਕਰ ਲਾ। ਔਰ ਪਬਲਿਕ ਆ ਸੱਥ 'ਚ ਬੈਠਿਆਂ ਨੂੰ ਸਾਰਾ ਪਤਾ ਲੱਗ ਜਾਂਦਾ ਇਹਨਾਂ ਨੂੰ, ਸ਼ਾਮ ਨੂੰ ਸਾਰਿਆਂ ਦਾ ਤੁਸੀਂ ਐਨਾਲਿਸਿਸ ਕਰਕੇ ਸੌਂਦੇ ਹੋ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਹੈ, ਕੌਣ ਕੀ ਕਰਦਾ। ਸੋ ਤੁਹਾਡੇ ਤੋਂ ਵੱਡਾ ਕੋਈ ਹੈ ਨਹੀਂ, ਲੋਕਾਂ ਨੂੰ ਅਸੀਂ ਵੱਡਾ ਮੰਨਦੇ ਹਾਂ ਔਰ ਆਹੀ ਪਿਆਰ ਆਸ਼ੀਰਵਾਦ ਤੁਸੀਂ ਦਿੰਦੇ ਰਹੋ। ਤਾਂ ਕੋਈ ਆਹ ਹੈਲੀਕਾਪਟਰ ਹੈ, ਇਹ ਇਹ ਕਿਹੜਾ ਅਸੀਂ ਸੋਚੇ ਸੀ ਕਿ ਸਾਨੂੰ ਹੈਲੀਕਾਪਟਰ, ਇਹ ਕਿਹੜਾ ਨਾਲੇ ਮੇਰਾ ਹੈ, ਸਰਕਾਰ ਦਾ, ਤੁਹਾਡਾ ਹੈ, ਠੀਕ ਹੈ ਨਾ। ਕੋਈ ਕਿਸੇ ਹੋਰ ਨੂੰ ਵਿੱਚ ਬਿਠਾਉਣਾ ਹੋਇਆ ਹੋਰ ਨੂੰ ਬਿਠਾ ਲਓਗੇ, ਭਾਈ ਆਏ ਨੂੰ ਭੇਜ ਦਿਓ ਉੱਥੇ, ਠੀਕ ਹੈ ਨਾ। ਪਰ ਐਂ ਹੈ ਵੀ ਵਰਤੀਏ ਤਾਂ ਘੱਟੋ ਘੱਟ ਲੋਕਾਂ ਵਾਸਤੇ ਨਾ ਇਹਨੂੰ। ਉਹ ਤਾਂ ਪਹਿਲਾਂ ਵਾਲੇ ਤਾਂ ਪਹਾੜਾਂ ਜਾਣ ਨੂੰ ਵਰਤਦੇ ਸੀ ਉਹਨੂੰ, ਉਧਰਲੇ ਪਾਸੋਂ ਲੈ ਜਾਂਦਾ ਸੀ, ਪਰਲੇ ਪਾਸੋਂ ਸ਼ਿਮਲੇ ਕਨੀ ਨੂੰ, ਹੈ ਨਾ। ਇੱਧਰ ਤਾਂ ਆਇਆ ਹੀ ਨਹੀਂ ਕਦੇ, ਹੈ ਨਾ, ਇੱਧਰ ਮੈਦਾਨੀ ਇਲਾਕੇ 'ਚ ਨਹੀਂ ਆਇਆ ਉਹ ਕਦੇ। ਹਾਂ, ਉਹ ਨਹੀਂ, ਉਹ ਕਹਿੰਦੇ ਚੱਲ ਛੱਡੋ ਪਰ ਲੋਕਾਂ ਤੋਂ ਕੀ ਲੈਣਾ। ਅੰਦਰੋਂ ਕੁੰਡੇ ਬੰਦ ਕਰ ਲਏ ਜਿੱਤ ਕੇ ਨਾ, ਜਿੱਤ ਕੇ ਵੱਡੇ ਵੱਡੇ ਸ਼ਾਹੀ ਮਹਿਲ ਨੇ, ਅੰਦਰੋਂ ਕੁੰਡੇ ਟੂੰ ਟੂੰ ਕਰਕੇ ਅੰਦਰੋਂ ਬੰਦ ਕਰ ਲਏ। ਕਹਿੰਦੇ ਹੁਣ ਲੋਕਾਂ ਨਾ ਕਿਤੇ ਆ ਜਾਣ ਇੱਥੇ, ਲੋਕਾਂ ਨੂੰ ਨਹੀਂ ਵੜਨ ਦੇਣਾ। ਪੌਣੇ ਕੁ ਪੰਜ ਸਾਲ ਬਾਅਦ ਲੋਕ ਅਫਸਰ ਕਹਿੰਦੇ ਹੋਣੇ ਨਾਲ ਦੇ ਵੀ ਵੋਟਾਂ ਲੈਣ ਦਾ ਟਾਈਮ ਆ ਗਿਆ ਜੀ, ਕੁੰਡੇ ਖੋਲੀਏ। ਕਹਿੰਦੇ ਖੋਲ ਲਓ। ਅੰਦਰੋਂ ਢੂੰ ਢੂੰ ਕਰਕੇ ਕੁੰਡਾ ਤਾਂ ਖੋਲ ਲਿਆ ਪਰ ਗੇਟ ਨਾ ਖੋਲਣ। ਉਹ ਕਹਿੰਦੇ ਕਿਤੇ ਜਾਮ ਨਾ ਹੋ ਗਏ ਹੁਣ, ਲੱਕੜ ਨਾ ਫੁੱਲ ਗਈ ਹੋਵੇ। ਨਹੀਂ ਨਹੀਂ, ਬਾਅਦ ਚ ਪਤਾ ਲੱਗਿਆ ਕਹਿੰਦੇ ਲੋਕ ਬਾਹਰੋਂ ਲਾ ਗਏ ਸੀਗੇ ਜੀ। ਉਹ ਕਹਿੰਦੇ ਹੁਣ ਅੰਦਰ ਹੀ ਰਹੋ ਬਸ, ਹੁਣ ਬੈਠੇ ਰਹਿਣ ਦੋ, ਆਪਾਂ ਨੇ ਕੀ ਲੈਣਾ। ਜਿਉਂਦੇ ਵਸਦੇ ਰਹੋ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਸ਼ਹੀਦਾਂ ਦੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਬਹੁਤ ਕਰੋ।